ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਨਿਊ ਵਲੌਗ ਵਿੱਚ ਤੇ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜੇ ਪਹਿਲੇ ਵਾਲੇ ਨੇ ਉਹ ਵੀ ਵੀਡੀਓ ਵਾਚ ਕਰੋ, ਨਵੇਂ ਵਾਲੇ ਵੀ ਵਾਚ ਕਰੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣਾ ਜਿਹਾ ਇੱਕ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੱਥ ਜੋੜ ਕੇ ਬੇਨਤੀ ਹੈ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਜਦੋਂ ਤੁਸੀਂ ਲਾਈਕ ਕਰਦੇ ਹੋ ਵੀਡੀਓ ਨੂੰ, ਜਦੋਂ ਤੁਸੀਂ ਸੋਹਣਾ ਜਿਹਾ ਕਮੈਂਟ ਕਰਦੇ ਹੋ ਨਾ, ਉਸ ਟਾਈਮ ਨਾ ਇੱਕ ਅਲੱਗ ਜਿਹੀ ਐਨਰਜੀ ਆ ਜਾਂਦੀ ਹੈ, ਇੱਕ ਅਲੱਗ ਜਿਹੀ ਫੀਲਿੰਗ ਜਿਹੀ ਆ ਜਾਂਦੀ ਹੈ ਕਿ ਹਾਂ, ਮੈਂ ਹੋਰ ਵੀਡੀਓ ਪਾਵਾਂ। ਕਿਉਂਕਿ ਮੇਰੀਆਂ ਜਿਹੜੀਆਂ ਭੈਣਾਂ ਨੇ ਨਾ ਅੱਜ ਕੱਲ੍ਹ ਸਕਿਨ ਨੂੰ ਲੈ ਕੇ ਨਾ ਬਹੁਤ ਜ਼ਿਆਦਾ ਪਰੇਸ਼ਾਨ ਨੇ। ਛਾਈਆਂ ਹੋ ਗਈਆਂ, ਪਿਗਮੈਂਟੇਸ਼ਨ ਹੋ ਗਈ, ਮਲਾਜ਼ਮਾ ਹੋ ਗਿਆ, ਬਲੈਕਹੈੱਡ ਹੋ ਗਏ, ਆਹ ਜਿਹੜੇ ਆਹ ਡਾਰਕ ਸਰਕਲ ਹੋ ਜਾਂਦੇ ਆ, ਕਾਫੀ ਤਰ੍ਹਾਂ ਦੀਆਂ ਪ੍ਰੋਬਲਮਾਂ ਲੈ ਕੇ ਉਹ ਮਤਲਬ ਕਿ ਬਹੁਤ ਪਰੇਸ਼ਾਨ ਨੇ। ਤੇ ਹੁੰਦਾ ਹੈ ਕਈ ਵਾਰ ਪਾਰਟੀ, ਸ਼ਾਦੀ, ਕਿਤੇ ਵੀ ਫੰਕਸ਼ਨ ਤੇ ਜਾਣਾ ਹੋਵੇ ਨਾ, ਤੇ ਕਿਤੇ ਨਾ ਕਿਤੇ ਨਾ ਸਾਡਾ ਮਨ ਇਹ ਹੋ ਜਾਂਦਾ ਹੈ ਵੀ ਰਹਿਣ ਹੀ ਦਈਏ ਜਾਣ ਨੂੰ, ਹੈ ਨਾ, ਵੀ ਉੱਥੇ ਸਾਰੇ ਸੋਹਣੇ ਸੋਹਣੇ ਲੋਕ ਹੋਣੇ ਨੇ, ਸੋਹਣੇ ਸੋਹਣੇ ਹੋਣੇ ਨੇ ਤੇ ਉੱਥੇ ਅਸੀਂ ਭੱਦੀ ਜਿਹੀ ਸ਼ਕਲ ਲੈ ਕੇ ਜਾਵਾਂਗੇ, ਭੱਦਾ ਜਿਹਾ ਚਿਹਰਾ ਲੈ ਕੇ ਜਾਵਾਂਗੇ। ਫਿਰ ਅਸੀਂ ਹੋਰ ਕਿਤੇ ਧਿਆਨ ਨਹੀਂ ਲੱਗਦਾ, ਆਪਣੇ ਆਪ ਹੀ ਸਿਰਫ ਆਪਣੇ ਆਪ ਨੂੰ ਇਹੀ ਹੁੰਦਾ ਕਿ ਮੈਂ ਕਿੱਦਾਂ ਦੀ ਲੱਗ ਰਹੀ ਹਾਂ, ਮੇਰਾ ਫੇਸ ਕਿੱਦਾਂ ਦਾ ਲੱਗ ਰਿਹਾ, ਹਾਏ ਦੂਸਰਾ ਬੰਦਾ ਕੀ ਸੋਚ ਰਿਹਾ ਹੋਵੇਗਾ, ਹਾਏ ਜੇ ਵੋ, ਮਤਲਬ ਕਿ ਇੰਨੀਆਂ ਪ੍ਰੋਬਲਮਾਂ ਦਿਮਾਗ ਵਿੱਚ ਆ ਜਾਂਦੀਆਂ, ਇੰਨੀਆਂ ਗੱਲਾਂ ਦਿਮਾਗ 'ਚ ਆ ਜਾਂਦੀਆਂ ਨੇ ਕਿ ਕਿਤੇ ਜਾਣ ਦਾ ਜਿਹੜਾ ਉਤਸ਼ਾਹ ਹੁੰਦਾ ਹੈ ਨਾ, ਉਹ ਮਤਲਬ ਕਿ ਡਾਊਨ ਹੋ ਜਾਂਦਾ ਹੈ, ਹੈ ਨਾ। ਤੇ ਇਸ ਕਰਕੇ ਘਬਰਾਉਣ ਦੀ ਕੋਈ ਗੱਲ ਨਹੀਂ, ਮੇਰੇ ਨਾਲ ਵੀ ਇੱਦਾਂ ਹੋ ਚੁੱਕਿਆ ਸੀਗਾ। ਹੁਣ ਤੁਸੀਂ ਦੇਖ ਸਕਦੇ ਹੋ ਬਿਨਾਂ ਫਿਲਟਰ ਜਿਹੜੀ ਮੇਰੀ ਹੈਗਾ ਫੇਸ, ਬਿਨਾਂ ਫਿਲਟਰ ਤੋਂ, ਮੇਰਾ ਨੋਰਮਲ ਫੋਨ ਹੈ, ਬਿਨਾਂ ਫਿਲਟਰ ਤੋਂ ਆਪਾਂ ਬਣਾ ਰਹੇ ਹਾਂ। ਇਹ ਨਹੀਂ ਹੈਗਾ ਫਿਲਟਰ ਲਾਇਆ ਹੋਇਆ ਹੈ ਜਾਂ ਕੁਝ ਵੀ, ਇਹ ਨਾ ਸਮਝਿਓ ਤੁਸੀਂ। ਮੇਰੀ ਸਕਿਨ ਦੇਖੋ, ਇੱਕ ਸਮਾਂ ਸੀਗਾ ਮੇਰੀ ਸਕਿਨ ਵੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ। ਇਹ ਕੋ ਇੱਕ ਆਮ ਗੱਲ ਹੈ, ਜਦੋਂ ਆਪਾਂ ਪ੍ਰੈਗਨੈਂਸੀ ਤੋਂ ਬਾਅਦ ਨਾ, ਜਦੋਂ ਮਤਲਬ ਕਿ ਆਪਣੇ ਬੱਚੇ ਦੀ ਡਿਲੀਵਰੀ ਤੋਂ ਬਾਅਦ ਕਾਫੀ ਚੇਂਜਸ ਹੁੰਦੇ ਆ, ਕਾਫੀ ਜਦੋਂ ਬੱਚਾ ਹੋਣ ਵਾਲਾ ਹੁੰਦਾ ਉਦੋਂ ਵੀ ਚੇਂਜਸ ਹੁੰਦੇ ਆ ਬੋਡੀ ਵਿੱਚ, ਜਦੋਂ ਬੱਚਾ ਹੋ ਜਾਂਦਾ ਉਦੋਂ ਵੀ ਚੇਂਜ ਆਉਂਦੇ ਆ। ਕਿਉਂਕਿ ਦੇਖੋ ਅੱਧਾ ਖਾਣ ਪੀਣ ਜਿਹੜਾ ਹੁੰਦਾ, ਅੱਧੇ ਤੋਂ ਜ਼ਿਆਦਾ ਆਪਾਂ ਜਦੋਂ ਬੱਚਾ ਆਪਣੇ ਪੇਟ 'ਚ ਹੁੰਦਾ ਉਹਨੂੰ ਜਾਂਦਾ ਹੈ, ਹੈ ਨਾ। ਤੇ ਇਸ ਕਰਕੇ ਜਿਹੜਾ ਆਪਣੀ ਡਾਈਟ ਵਿੱਚ ਕਮੀ ਆ ਜਾਂਦੀ ਹੈ, ਆਪਣੇ ਖਾਣ ਪੀਣ ਵਿੱਚ ਕਮੀ ਆ ਜਾਂਦੀ ਹੈ, ਆਪਣਾ ਬਲੱਡ ਜਿਹੜਾ ਹੈ ਬੱਚੇ ਨੂੰ ਵੀ ਜਾਣਾ ਹੁੰਦਾ ਹੈ ਤੇ ਬਲੱਡ ਦੀ ਜਿਹੜੀ ਇਹ ਕਮੀ ਆ ਜਾਂਦੀ, ਆਇਰਨ ਦੀ ਕਮੀ ਜਿਹਨੂੰ ਕਹਿੰਦੇ ਆ। ਖਾਸ ਕਰਕੇ ਤੁਸੀਂ ਜਾਣਦੇ ਹੋ ਕਿ ਜਦੋਂ ਆਪਾਂ ਪ੍ਰੈਗਨੈਂਸੀ ਹੁੰਦੀ ਹੈ ਤੇ ਆਪਾਂ ਡਾਕਟਰਾਂ ਦੇ ਕੋਲ ਜਾਂਦੇ ਹਾਂ ਤੇ ਆਪਾਂ ਨੂੰ ਡਾਕਟਰ ਇਹੀ ਸਲਾਹ ਦਿੰਦੇ ਨੇ, ਵੱਧ ਤੋਂ ਵੱਧ ਆਇਰਨ ਖਾਇਆ ਕਰੋ, ਵੱਧ ਤੋਂ ਵੱਧ ਫਰੂਟ ਖਾਇਆ ਕਰੋ, ਦੁੱਧ ਪੀਆ ਕਰੋ। ਤੇ ਇਹ ਚੀਜ਼ਾਂ ਉਹਨਾਂ ਨੇ ਦੱਸਣੀਆਂ ਹੁੰਦੀਆਂ ਨੇ। ਕਿਉਂ ਦੱਸਦੇ ਆ? ਕਿਉਂਕਿ ਆਇਰਨ ਦੀ ਕਮੀ ਨਾ ਹੋਵੇ। ਜਦੋਂ ਆਇਰਨ ਦੀ ਕਮੀ ਹੁੰਦੀ ਹੈ ਨਾ, ਉਹ ਜਿਹੜੀ ਆਇਰਨ ਦੀ ਕਮੀ ਜਿਹੜੀ ਹੈ ਨਾ, ਸਾਰੀ ਆਪਣੇ ਫੇਸ ਤੇ ਆਉਂਦੀ ਹੈ, ਹੋਰ ਕਿਤੇ ਨਹੀਂ, ਸਾਰੀ ਹੀ ਫੇਸ ਤੇ ਆ ਜਾਂਦੀ ਹੈ। ਤੇ ਫੇਸ ਤੇ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਡਾਰਕ ਸਰਕਲ ਹੋ ਜਾਂਦੇ ਆ, ਤੇ ਕਾਫੀ ਜਿਹੜਾ ਚਿਹਰਾ ਹੁੰਦਾ ਡੱਲ ਜਿਹਾ ਹੋ ਜਾਂਦਾ ਹੈ, ਬੜਾ ਗੰਦਾ ਜਿਹਾ ਲੱਗਦਾ ਹੈ, ਮਲਾਜ਼ਮਾ, ਪਿਗਮੈਂਟੇਸ਼ਨ ਇਹ ਚੀਜ਼ਾਂ ਤੇ ਭਰ ਜਾਂਦੀ ਹੈ। ਤੇ ਫਿਰ ਉਸ ਟਾਈਮ ਆਪਾਂ ਨੂੰ ਆਪਾਂ ਨੂੰ ਤਾਂ ਖੁਸ਼ੀ ਹੁੰਦੀ ਹੈ ਆਪਣੇ ਬੱਚੇ ਦੀ, ਹੈ ਨਾ। ਉਸ ਟਾਈਮ ਆਪਾਂ ਆਪਣਾ ਧਿਆਨ ਨਹੀਂ ਰੱਖ ਪਾਉਂਦੇ ਹੈਗੇ। ਆਪਾਂ ਨੂੰ ਇਹ ਹੁੰਦਾ ਕਿ ਸਾਡਾ ਨਵਾਂ ਜੀਅ ਆਉਣ ਵਾਲਾ ਹੈ ਨਾ। ਇੱਕ ਮਾਂ ਜਿਹੜੀ ਹੁੰਦੀ ਹੈ, ਉਹ ਤੁਹਾਨੂੰ ਪਤਾ ਹੀ ਕਿ ਇਹਦਾ ਮਾਂ ਦਾ ਜਿਹੜਾ ਦਿਲ ਹੁੰਦਾ ਹੈ ਸਿਰਫ ਬੱਚੇ ਵਾਸਤੇ ਉਸ ਟਾਈਮ ਧੜਕ ਰਿਹਾ ਹੁੰਦਾ, ਉਹਨੂੰ ਆਪਣੀ ਕੋਈ ਸੁੱਧ ਬੁੱਧ ਨਹੀਂ ਹੁੰਦੀ, ਉਹਨੂੰ ਸਿਰਫ ਆਪਣੇ ਬੱਚੇ ਦਾ ਧਿਆਨ ਰੱਖਣਾ ਹੁੰਦਾ ਕਿ ਮੈਂ ਜੋ ਵੀ ਖਾਵਾਂ, ਜੋ ਵੀ ਪੀਵਾਂ, ਮੇਰੇ ਬੱਚੇ ਨੂੰ ਲੱਗੇ, ਠੀਕ ਹੈ ਨਾ, ਇਹ ਹੁੰਦਾ ਹੈ। ਹਾਲਾਂਕਿ ਉਸ ਟਾਈਮ ਆਪਾਂ ਨੂੰ ਡਬਲ ਚੀਜ਼ ਖਾਣੀ ਚਾਹੀਦੀ ਹੈ, ਜਦੋਂ ਆਪਾਂ ਮਾਂ ਬਣਨ ਵਾਲੇ ਹੁੰਦੇ ਹਨ ਤੇ ਉਦੋਂ ਆਪਾਂ ਨੂੰ ਡਬਲ ਚੀਜ਼ ਖਾਣੀ ਚਾਹੀਦੀ। ਚਲੋ ਸੋ ਉਹ ਸਮਾਂ ਲੰਘ ਚੁੱਕਾ ਹੈ ਤੇ ਉਦੋਂ ਨਿਆਣੀ ਮੱਤ ਸੀ, ਪਤਾ ਵੀ ਨਹੀਂ ਸੀ ਹੈਗਾ ਇੰਨਾ ਕਿ ਬਸ ਕੋਈ ਕਹਿਣ ਵਾਲਾ ਵੀ ਨਹੀਂ ਸੀ ਹੈਗਾ, ਕੋਈ ਦੱਸਣ ਵਾਲਾ ਵੀ ਨਹੀਂ ਸੀ ਹੈਗਾ ਇਹ ਚੀਜ਼ਾਂ, ਹੈ ਨਾ। ਤੇ ਉਸ ਟਾਈਮ ਕੀ ਹੋਇਆ, ਮੇਰਾ ਚਿਹਰੇ ਤੇ ਆਹ ਚੀਜ਼ਾਂ, ਨੋਜ਼ ਤੇ ਆਹ ਵਾਲੀ ਚੀਜ਼ਾਂ ਇੰਨੀਆਂ ਛਾਈਆਂ, ਇੰਨਾ ਮਤਲਬ ਕਿ ਬੁਰਾ ਚਿਹਰਾ ਹੋ ਗਿਆ ਸੀਗਾ ਨਾ, ਬੜਾ ਗੰਦਾ ਲੱਗਦਾ ਸੀ। ਕੋਈ ਵੀ ਕੱਪੜਾ ਪਾਉਣਾ ਜਚਣਾ ਨਾ, ਸਿਰਫ ਸ਼ੀਸ਼ੇ ਵੱਲ ਦੇਖਣਾ ਤੇ ਆਪਣੇ ਆਪ ਨੂੰ ਕੋਸਣਾ ਹੈ ਮੇਰਾ ਚਿਹਰਾ, ਮੈਂ ਕਾਸ਼ ਮੈਂ ਚਿਹਰੇ ਦਾ ਧਿਆਨ ਰੱਖ ਲੈਂਦੀ, ਕਾਸ਼ ਮੈਂ ਚਿਹਰੇ ਦਾ ਧਿਆਨ ਰੱਖ ਲੈਂਦੀ, ਇੱਦਾਂ ਦਾ ਫੀਲ ਹੁੰਦਾ ਰਹਿੰਦਾ ਸੀਗਾ। ਬੜਾ ਹੀ ਗੰਦਾ ਚਿਹਰਾ ਲੱਗਣਾ ਤੇ ਫਿਰ ਬੜੀਆਂ ਪਰੇਸ਼ਾਨੀਆਂ, ਬੜੇ ਨੁਕਤੇ, ਬੜੇ ਹੀ ਕਰੀਮਾਂ ਕਰੂਮਾਂ ਆਪਾਂ ਟਿਊਬਾਂ ਵਗੈਰਾ ਉਸ ਟਾਈਮ ਵਰਤਦੇ ਹਾਂ, ਕੋਈ ਵੀ ਅਸਰ ਨਹੀਂ ਕਰਦੀਆਂ ਹੈਗੀਆਂ। ਕਈ ਟਿਊਬਾਂ ਤਾਂ ਐਦੀਆਂ ਵਰਤੀਆਂ ਸੀਗੀਆਂ ਇੱਦਾਂ ਦੀਆਂ ਕਿ ਜਿਹੜੀਆਂ ਸਕਿਨ ਦਾ ਜਿਹੜਾ ਮਾਸ ਹੁੰਦਾ ਨਾ ਉਹ ਉਤਾਰ ਦਿੰਦੀਆਂ ਨੇ, ਇੰਨੀ ਗੰਦੀ ਚਮੜੀ ਹੋ ਗਈ ਸੀਗੀ। ਤੇ ਫਿਰ ਉਸ ਤੋਂ ਬਾਅਦ ਥੋੜ੍ਹੀ ਜਿਹੀ ਜਦੋਂ ਸਿਆਣਪ ਆਈ ਹੈ ਨਾ, ਤੇ ਫਿਰ ਪਤਾ ਲੱਗਾ ਵੀ ਕਿਸ ਤਰ੍ਹਾਂ ਆਪਾਂ ਚਿਹਰਾ ਠੀਕ ਕਰ ਸਕਦੇ ਹਾਂ। ਕੋਈ ਖਾਸ ਵੱਡੀ ਗੱਲ ਨਹੀਂ, ਤੁਸੀਂ ਵੀ ਕਰ ਸਕਦੇ ਹੋ। ਪਹਿਲੀ ਗੱਲ, ਵੱਧ ਤੋਂ ਵੱਧ ਪਾਣੀ ਪੀਓ। ਦੂਸਰੀ ਗੱਲ ਹੈ, ਤੁਸੀਂ ਵੱਧ ਤੋਂ ਵੱਧ ਸਲਾਦ ਖਾਓ, ਖੀਰਾ ਖਾਓ, ਟਮਾਟਰ ਖਾਓ, ਗਾਜਰ ਖਾਓ, ਵੱਧ ਤੋਂ ਵੱਧ ਸਲਾਦ ਖਾਓ ਤੇ ਵੱਧ ਤੋਂ ਵੱਧ ਪਾਣੀ ਪੀਓ। ਤੇ ਹਲਦੀ ਵਾਲਾ ਦੁੱਧ ਜਿਹੜਾ ਰਾਤ ਨੂੰ ਉਹ ਤੁਸੀਂ ਜ਼ਰੂਰ ਪੀਓ। ਅਗਰ ਡੇਲੀ ਨਹੀਂ ਦੁੱਧ ਹਲਦੀ ਵਾਲਾ ਪੀ ਸਕਦੇ, ਹਫਤੇ 'ਚ ਦੋ ਤਿੰਨ ਵਾਰ, ਹਫਤੇ 'ਚ ਇੱਕ ਇਲਾਚੀ ਪਾ ਲਓ ਦੁੱਧ ਵਿੱਚ, ਥੋੜ੍ਹੀ ਜਿਹੀ ਹਲਦੀ ਪਾ ਲਓ, ਥੋੜ੍ਹੀ ਜਿਹੀ ਇੱਕ ਦਾਲਚੀਨੀ ਦਾਲਚੀਨੀ ਹੁੰਦੀ ਹੈ ਨਾ, ਉਹਦਾ ਟੁਕੜਾ ਪਾ ਕੇ ਨਾ ਹਫਤੇ 'ਚ ਤਿੰਨ ਵਾਰ ਉਹ ਦੁੱਧ ਪੀਣਾ ਸ਼ੁਰੂ ਕਰ ਦਿਓ ਰਾਤ ਨੂੰ। ਫਿਰ ਤੁਸੀਂ ਦੇਖਿਓ ਦਿਨੋਂ ਦਿਨ ਤੁਹਾਡਾ ਜਿਹੜੀਆਂ ਛਾਈਆਂ ਆਪਣੇ ਆਪ ਹੀ ਘਟਣ ਲੱਗ ਜਾਣੀਆਂ ਨੇ। ਆਪਣੇ ਖਾਣ ਪੀਣ ਵਿੱਚ ਧਿਆਨ ਦਿਓ, ਤਲੀਆਂ ਚੀਜ਼ਾਂ ਘੱਟ ਖਾਓ, ਠੀਕ ਹੈ ਜੀ। ਤੇ ਖਾਸ ਕਰਕੇ ਕਬਜ਼ ਹੋ ਜਾਂਦੀ ਹੈ, ਕਬਜ਼ੀ ਜਿਹੜੀ ਹੁੰਦੀ ਉਹ ਵੀ ਕਬਜ਼ ਜਿਹੜੀ ਹੁੰਦੀ ਉਹ ਵੀ ਚਿਹਰੇ ਤੇ ਆਪਣੇ ਤੇ ਅਸਰ ਕਰਦੀ ਹੈ। ਖਾਸ ਕਰਕੇ ਗੁਨਗੁਨਾ ਪਾਣੀ ਸਵੇਰੇ ਸਵੇਰੇ ਜਦੋਂ ਉੱਠਦੇ ਆ ਨਾ, ਦੋ ਗਲਾਸ ਗੁਨਗੁਨਾ ਪਾਣੀ ਸਵੇਰੇ ਉੱਠਦਿਆਂ ਪੀਆ ਕਰੋ, ਗਰਮੀ ਹੋਵੇ ਸਰਦੀ ਹੋਵੇ ਗੁਨਗੁਨਾ ਪਾਣੀ ਪੀਆ ਕਰੋ। ਉਹਦੇ ਨਾਲ ਕੀ ਹੁੰਦਾ, ਕਬਜ਼ ਦੀ ਪ੍ਰੋਬਲਮ ਠੀਕ ਹੋ ਜਾਂਦੀ ਹੈ। ਤੇ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ, ਵੱਧ ਤੋਂ ਵੱਧ ਆਪਣੀ ਥੋੜ੍ਹੀ ਡਾਈਟ ਵਿੱਚ ਧਿਆਨ ਰੱਖੋ। ਹੋ ਸਕਦਾ ਤਿੰਨ ਚਾਰ ਬਦਾਮ ਦਿਨ ਦੇ ਸਵੇਰੇ ਸਵੇਰੇ ਖਾ ਲਿਆ ਕਰੋ ਤੇ ਉਹ ਜਿਹੜੇ ਬਦਾਮ ਹੁੰਦੇ ਨੇ ਨਾ, ਉਹ ਆਪਣੀ ਅੰਦਰੂਨੀ ਸਕਿਨ ਜਿਹੜੀ ਹੈ ਨਾ ਉਹ ਸਾਫ਼ ਕਰ ਦਿੰਦੇ ਨੇ। ਜਿਹੜੀਆਂ ਆਪਣੇ 'ਚ ਕਮੀਆਂ ਹੁੰਦੀਆਂ ਨੇ, ਆਪਣੇ ਵਿੱਚ ਘਾਟ ਹੁੰਦੀ ਹੈ, ਆਇਰਨ ਦੀ ਘਾਟ ਹੁੰਦੀ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਘਾਟ ਹੁੰਦੀ ਹੈ, ਹੌਲੀ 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 ਪੂਰੀ ਹੁੰਦੀ ਜਾਂਦੀ ਹੈ। ਕਈ ਵਾਰ ਮੇਰੀਆਂ ਭੈਣਾਂ ਇੱਕ ਦੋ ਵਾਰੀ ਚੀਜ਼ ਕਰਨਗੀਆਂ, ਫਿਰ ਕਹਿ ਦੇਣਗੀਆਂ ਸਾਨੂੰ ਫਰਕ ਨਹੀਂ ਪਿਆ ਹੈਗਾ, ਹੈ ਨਾ।
ਲਗਾਤਾਰ ਤੁਸੀਂ ਇਹ ਚੀਜ਼ ਕਰੋ। ਬਾਕੀ ਜਿਹੜੇ ਘਰੇਲੂ ਨੁਸਖੇ ਮੈਂ ਤੁਹਾਨੂੰ ਦੱਸਦੀ ਹੁੰਦੀ, ਉਹੀ ਅਪਣਾਇਆ ਕਰੋ। ਕੋਈ ਵੀ ਤੁਸੀਂ ਐਦਾਂ ਦੀਆਂ ਟਿਊਬਾਂ ਨਾ ਵਰਤਿਆ ਕਰੋ ਕਿ ਜਿਹੜੀਆਂ ਇੱਕ ਦਿਨ ਵਿੱਚ ਤਾਂ ਤੁਹਾਡਾ ਰੰਗ ਸਾਫ਼ ਕਰ ਦੇਣਗੀਆਂ, ਇੱਕ ਦਿਨ ਵਿੱਚ ਤੁਹਾਨੂੰ ਫਰਕ ਲੱਗੇਗਾ ਕਿ ਹਾਂ ਮੇਰਾ ਚਿਹਰਾ ਸਾਫ਼ ਹੈ, ਉਹ ਹਾਲਾਂਕਿ ਫੇਰ ਉਸ ਤੋਂ ਬਾਅਦ ਇੰਨਾ ਗੰਦਾ ਹੋ ਜਾਂਦਾ ਹੈ ਨਾ, ਪਹਿਲੇ ਨਾਲੋਂ ਵੀ ਉਹ ਗੰਦਾ ਹੋ ਜਾਂਦਾ ਹੈ। ਤੇ ਇੱਕ ਮੈਂ ਚੀਜ਼ ਤੁਹਾਨੂੰ ਹੋਰ ਦੱਸਦੀ ਹਾਂ, ਪਿਛਲੇ ਵਲੋਗ ਵਿੱਚ ਮੈਨੂੰ ਲੱਗਦਾ ਹਫਤਾ ਹੋ ਗਿਆ ਮੈਂ ਵਲੋਗ ਪਾਇਆ ਸੀ, ਹਫਤੇ ਤੋਂ ਜ਼ਿਆਦਾ ਹੀ ਹੋ ਗਿਆ ਕਿ ਇੱਕ ਵਲੋਗ ਪਾਇਆ ਸੀ, ਉਹਦੇ ਵਿੱਚ ਮੈਂ ਦੱਸਿਆ ਸੀਗਾ ਇੱਕ ਸੀਰਮ ਔਰ ਇੱਕ ਦੱਸੀ ਸੀਗੀ ਕਰੀਮ। ਤੇ ਉਹੀ ਮੈਂ ਕਿਹਾ ਕਈ ਭੈਣਾਂ ਮੇਰੀਆਂ ਜਿਹੜੀਆਂ ਨੇ ਕਈ ਪੁੱਛਦੀਆਂ ਹੁੰਦੀਆਂ, ਦੀਦੀ ਵੀ ਉਹ ਕਰੀਮ ਆਪਾਂ ਜਿਹੜੀ ਆਇਲੀ ਸਕਿਨ ਹੁੰਦੀ ਉਹ ਤੇ ਲਗਾ ਸਕਦੇ ਹਾਂ ਜਾਂ ਡਰਾਈ ਸਕਿਨ ਤੇ ਲਗਾ ਸਕਦੇ ਹਾਂ ਜਾਂ ਕਿੱਦਾਂ ਆਪਾਂ ਇਸਤੇਮਾਲ ਕਰ ਸਕਦੇ ਹਾਂ ਨਾ। ਤੇ ਉਹੀ ਚੀਜ਼ ਮੈਂ ਤੁਹਾਡੇ ਨਾਲ ਅੱਜ ਫੇਰ ਸ਼ੇਅਰ ਕਰਨ ਲੱਗੀ, ਤੁਹਾਨੂੰ ਫੇਰ ਦੱਸਦੀ ਹਾਂ ਮੈਂ ਕਿ ਤੁਸੀਂ ਆਹ ਦੇਖੋ, ਆਹ ਸੈਲਿਸਿਲਿਕ ਐਸਿਡ ਜਿਹੜਾ ਹੁੰਦਾ ਹੈ, ਸੈਲਿਸਿਲਿਕ ਐਸਿਡ ਡਰਮਾਕੋਲ ਕੰਪਨੀ ਦਾ, ਇਹ ਇੰਨੀ ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ। ਤੁਸੀਂ ਪਰਪਲ ਐਪ ਤੋਂ, ਮੀਸ਼ੋ ਤੋਂ ਆਰਡਰ ਕਰ ਸਕਦੇ ਹੋ, ਬਹੁਤ ਵਧੀਆ ਹੈ। ਤੇ ਰੇਂਜ ਇਹਦੀ ਪੁੱਛਦੇ ਸੀਗੇ, ਰੇਂਜ ਹੈਗੀ ਇਹਦੀ ਢਾਈ ਸੌ ਰੁਪਿਆ। ਵੈਸੇ ਮੈਂ ਲਿਆ ਸੀ ਕੋਂਬੋ ਪੈਕ, ਕਿਉਂਕਿ ਇੱਕ ਇਹਦੇ ਵਿੱਚ ਆ ਮਿਲਦੀ ਹੈ ਸਨਸਕ੍ਰੀਮ ਤੇ ਇੱਕ ਨਾਲ ਇਹਦੇ ਮਿਲਿਆ ਸੀਗਾ ਆ ਫੇਸ ਵਾਸ਼। ਤਿੰਨ ਚੀਜ਼ਾਂ ਕੋਂਬੋ ਪੈਕ ਲਈਆਂ ਸੀ, ਸਾਢੇ ਸੱਤ ਸੌ ਦੀਆਂ ਮੈਂ ਮੰਗਵਾਉਣੀ ਹੁੰਦੀ ਹਾਂ ਕੋਂਬੋ ਪੈਕ, ਤਿੰਨ ਚੀਜ਼ਾਂ ਆਉਂਦੀਆਂ, ਯਾਨੀ ਕਿ ਢਾਈ ਢਾਈ ਸੌ ਦੀ ਇੱਕ ਚੀਜ਼। ਅਗਰ ਆਪਾਂ ਕੱਲੀ ਕੱਲੀ ਚੀਜ਼ ਮੰਗਾਵਾਂਗੇ ਤਾਂ ਥੋੜ੍ਹੀ ਜਿਹੀ ਮਹਿੰਗੀ ਪਏਗੀ, ਜਿਵੇਂ ਕਿ ਮੰਨ ਲਓ ਜੇ ਇਹ ਢਾਈ ਸੌ ਦੀ ਹੈ ਤੇ ਤੁਹਾਨੂੰ ਪਏਗੀ ਦੋ ਸੌ ਪਚਾਸੀ ਰੁਪਏ ਦੀ, ਇੰਨੇ ਦੀ ਪਊਗੀ, ਠੀਕ ਹੈ ਜੀ। ਤੇ ਤਿੰਨ ਚੀਜ਼ਾਂ ਮੈਂ ਮੰਗਵਾਉਣੀ ਹੁੰਦੀ, ਇਹ ਚੀਜ਼ਾਂ ਮੇਰੀ ਬੈਸਟ ਚੀਜ਼ਾਂ ਨੇ, ਇਹਦੇ ਨਾਲ ਕੋਈ ਵੀ ਹਾਨੀਕਾਰਕ ਨਹੀਂ ਹੈਗੀ ਸਕਿਨ ਤੇ, ਬਹੁਤ ਵਧੀਆ ਹੈ। ਇਹ ਜਿਹੜੀ ਆਪਾਂ ਕਿਸੇ ਵੀ ਪ੍ਰਕਾਰ ਦੀ ਸਕਿਨ ਹੈ ਨਾ, ਇਹ ਸਨਸਕ੍ਰੀਨ ਉਸ ਟਾਈਮ ਆਪਾਂ ਲਗਾ ਸਕਦੇ ਕਿਸੇ ਵੀ ਪ੍ਰਕਾਰ ਦੀ, ਜਦੋਂ ਆਪਾਂ ਦਿਨੇ ਬਾਹਰ ਜਾਣਾ ਹੋਵੇ ਨਾ ਜਾਣਾ ਹੋਵੇ, ਇਹ ਸਵੇਰੇ ਸਵੇਰੇ ਮੂੰਹ ਧੋ ਕੇ ਜ਼ਰੂਰ ਲਗਾਉਣੀ ਚਾਹੀਦੀ ਹੈ। ਜਿਵੇਂ ਮੈਂ ਕਿ ਦੱਸਦੀ ਹੁੰਦੀ ਹਾਂ, ਸਵੇਰੇ ਸਾਬਣ ਨਾਲ ਮੂੰਹ ਬਿਲਕੁਲ ਨਾ ਧੋਵੋ, ਕੱਚੇ ਦੁੱਧ 'ਚ ਨਿੰਬੂ ਪਾ ਲਓ, ਨਿੰਬੂ ਪਾ ਕੇ ਜਦੋਂ ਉਹ ਫਟ ਜਾਂਦਾ ਦੁੱਧ, ਉਹ ਇਸਤੇਮਾਲ ਕਰਿਆ ਕਰੋ, ਉਹਦੇ ਨਾਲ ਫੇਸ ਵਾਸ਼ ਕਰਿਆ ਕਰੋ। ਉਹ ਡਰਾਈ ਸਕਿਨ ਹੋਵੇ ਚਾਹੇ ਹੋਵੇ ਸੈਂਸਿਟਿਵ ਸਕਿਨ, ਉਹ ਕੋਈ ਵੀ ਇਸਤੇਮਾਲ ਕਰ ਸਕਦਾ, ਬਹੁਤ ਵਧੀਆ। ਅਗਰ ਜ਼ਿਆਦਾ ਤੁਹਾਡੀ ਸਕਿਨ ਓਇਲੀ ਹੈਗੀ ਹੈ, ਫਿਰ ਤੁਸੀਂ ਕੀ ਕਰਨਾ ਹੈ, ਸਵੇਰੇ ਸਵੇਰੇ ਉੱਠੋ, ਵੇਸਣ ਲਓ, ਹੱਥ 'ਤੇ ਵੇਸਣ ਰੱਖ ਕੇ ਇੱਦਾਂ ਇੱਦਾਂ ਉਹਨੂੰ ਗਿੱਲਾ ਕਰੋ ਦੁੱਧ ਨਾਲ ਚਾਹੇ ਪਾਣੀ ਨਾਲ। ਦੁੱਧ ਨਹੀਂ, ਅਗਰ ਸਕਿਨ ਤੁਹਾਡੀ ਉਹ ਹੈਗੀ ਓਇਲੀ, ਫਿਰ ਦੁੱਧ ਨਹੀਂ, ਗੁਲਾਬ ਜਲ ਪਾ ਲਓ। ਇੱਦਾਂ ਹੱਥ 'ਤੇ ਬੇਸਣ ਲਓ, ਗੁਲਾਬ ਜਲ ਪਾ ਲਓ, ਇੱਦਾਂ ਇੱਦਾਂ ਉਹਨੂੰ ਪੇਸਟ ਬਣਾ ਕੇ ਸਵੇਰੇ ਸਵੇਰੇ ਜਦੋਂ ਉੱਠਦੇ ਹੋ ਨਾ, ਇੱਦਾਂ ਇੱਦਾਂ ਕਰਕੇ ਉਹਦਾ ਫੇਸ ਵਾਸ਼ ਕਰ ਲਿਆ ਕਰੋ। ਤੁਸੀਂ ਇੱਕ ਮਹੀਨਾ ਮੇਰੇ ਕਹਿਣ 'ਤੇ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਨੇ ਇਸਤੇਮਾਲ ਕਰ ਲਵੋ, ਜਿਹੜੀ ਤੁਹਾਡੀ ਸਕਿਨ ਹੈ ਨਾ ਇੰਨੀ ਕਲੀਅਰ, ਇੰਨੀ ਮੈਂ ਕਹਿੰਦੀ ਬਰਾਈਟਨੈਸ, ਇੰਨੀ ਮਤਲਬ ਕਿ ਸਾਫ਼ ਹੋ ਜਾਏਗੀ ਨਾ, ਤੁਸੀਂ ਆਪ ਕਹੋਗੇ ਕਿ ਦੀਦੀ ਵਾਕਈ ਸਾਡੀ ਸਕਿਨ ਬਹੁਤ ਜ਼ਿਆਦਾ ਸਾਫ਼ ਹੋ ਗਈ ਹੈ। ਆਹ ਜਿਹੜੀ ਸਨਸਕ੍ਰੀਮ, ਆਹ ਵਾਲਾ ਲੋਸ਼ਨ, ਠੀਕ ਹੈ, ਇਹ ਤੁਸੀਂ ਇਹਦਾ ਮੈਂ ਨਾਮ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ, ਜਿਹਨੂੰ ਨਾ ਪਤਾ ਲੱਗੇ ਤੇ ਉਹ ਡਿਸਕ੍ਰਿਪਸ਼ਨ ਵਿੱਚ ਜਾ ਕੇ ਉਹ ਇਹਦਾ ਨਾਮ ਜਿਹੜਾ ਤੁਸੀਂ ਆਪਣੇ ਲਿਖ ਕੇ ਤੇ ਫਿਰ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ। ਜਿਹੜਾ ਫੇਸ ਵਾਸ਼ ਸੀਗਾ ਉਹ ਖਤਮ ਹੋ ਗਿਆ, ਉਹ ਖਤਮ ਹੋ ਚੁੱਕਾ ਹੈ। ਮੇਰੇ ਵੀ ਇਹ ਪ੍ਰੋਡਕਟ ਮੇਰਾ ਵੀ ਖਤਮ ਹੋਣ ਵਾਲਾ, ਬਸ ਥੋੜ੍ਹਾ ਜਿਹਾ ਰਹਿ ਗਿਆ, ਦੋ ਚਾਰ ਬੂੰਦਾਂ, ਕਾਫੀ ਟਾਈਮ ਕੱਢ ਗਿਆ ਹੈ ਇਹਨੂੰ, ਘੱਟੋ ਘੱਟ ਛੇ ਮਹੀਨੇ ਹੋ ਚੱਲੇ ਨੇ। ਇਹ ਤੁਸੀਂ ਕੀ ਕਰਨਾ, ਇਹ ਡੇਲੀ ਨਹੀਂ ਲਾਣਾ ਹੈਗਾ, ਜਿਹਦੇ ਜ਼ਿਆਦੀਆਂ ਛਾਈਆਂ ਨੇ ਜਾਂ ਜ਼ਿਆਦੀ ਮਲਾਜ਼ਮਾ ਪਿਗਮੈਂਟੇਸ਼ਨ ਹੈਗੀ, ਉਹ ਤਾਂ ਹਫਤਾ ਦੋ ਪਹਿਲਾਂ ਡੇਲੀ ਵਰਤੇ। ਰਾਤ ਨੂੰ ਆਪਾਂ ਇੱਦਾਂ ਕੀ ਕਰਨਾ, ਇੱਦਾਂ ਖੋਲ੍ਹਣਾ, ਇੱਦਾਂ ਇਹਦੇ ਡ੍ਰੌਪਸ ਜਿਹੜੇ ਨੇ ਇੱਦਾਂ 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 ਕਰਕੇ ਇੱਦਾਂ ਇੱਦਾਂ ਕਰਕੇ ਲਗਾ ਕੇ ਤੇ ਤੁਸੀਂ ਇੱਦਾਂ ਮਸਾਜ ਕਰ ਲੈਣੀ ਰਾਤ ਨੂੰ। ਜਿਹੜੀ ਗੰਦੀ ਚਮੜੀ ਹੁੰਦੀ ਹੈ ਨਾ, ਉਹ ਇੱਦਾਂ ਇੱਦਾਂ ਜਿੱਦਾਂ ਮੈਲ ਉਤਰਦੀ ਹੈ ਨਾ, ਉੱਦਾਂ ਉਤਰੂਗੀ ਗੰਦੀ ਚਮੜੀ ਇਹਦੇ ਨਾਲ। ਇਹ ਤੁਸੀਂ ਫਿਰ ਹਫਤਾ ਡੇਢ ਇਹ ਲਗਾ ਕੇ ਉਸ ਤੋਂ ਬਾਅਦ ਤੁਸੀਂ ਹਫਤੇ ਵਿੱਚ ਸਿਰਫ ਤਿੰਨ ਵਾਰ ਲਗਾਉਣਾ, ਜਾਣੀ ਕਿ ਇੱਕ ਦਿਨ ਛੱਡ ਕੇ ਚਾਹੇ ਦੋ ਦਿਨ ਛੱਡ ਕੇ ਲਗਾਉਣਾ ਸ਼ੁਰੂ ਕਰ ਦੇਣਾ। ਹੌਲੀ ਹੌਲੀ ਤੁਹਾਡੀ ਸਕਿਨ ਕਲੀਅਰ ਹੋ ਜਾਣੀ ਹੈ। ਫਿਰ ਤੁਸੀਂ ਬਾਅਦ ਵਿੱਚੋਂ ਹਫਤੇ 'ਚ ਭਾਵੇਂ ਇੱਕ ਦੋ ਵਾਰੀ ਲਗਾ ਲਓ, ਉਸ ਰੋਜ਼ ਨਾ ਲਗਾਓ, ਡੇਲੀ ਨਾ ਲਗਾਓ, ਕੋਈ ਪ੍ਰੋਬਲਮ ਨਹੀਂ। ਆਹ ਸਨਸਕਰੀਨ ਤੁਸੀਂ ਡੇਲੀ ਇਸਤੇਮਾਲ ਕਰੋ, ਘਰੇ ਹੁੰਦੇ ਹੋ ਤਾਂ ਵੀ, ਬਾਹਰ ਜਾਂਦੇ ਹੋ ਤਾਂ ਵੀ। ਇੰਨੀ ਵਧੀਆ ਇਹ ਕਰੀਮ ਹੈ ਨਾ, ਬਹੁਤ ਵਧੀਆ ਹੈ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਮੇਰੀ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਨਾ। ਅਗਰ ਕੁਝ ਪੁੱਛਣਾ ਚਾਹੁੰਦੇ ਹੋਵੋਗੇ, ਅਗਰ ਕੁਝ ਸਮਝ ਨਾ ਆਉਂਦੀ ਹੋਵੇ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਪੁੱਛ ਲੈਣਾ। ਫਿਰ ਆਪਾਂ ਤੁਹਾਨੂੰ ਹੋਰ ਵੀ ਬਹੁਤ ਕੁਝ ਤੇ ਹੋਰ ਵੀ ਪਿੰਪਲਾਂ ਵਾਸਤੇ, ਬਲੈਕ ਹੈਡ ਵਾਸਤੇ, ਆਹ ਚੀਜ਼ਾਂ ਜਿਹੜੇ ਟੋਏ ਪੈ ਗਏ ਨੇ, ਗੱਡੇ ਪੈ ਗਏ ਨੇ, ਉਹਨਾਂ ਵਾਸਤੇ, ਹਰ ਚੀਜ਼ ਵਾਸਤੇ, ਹੋਠ ਜਿਨ੍ਹਾਂ ਦੇ ਕਾਲੇ ਪੈ ਗਏ ਨੇ, ਉਹ ਚੀਜ਼ਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਅਗਰ ਤੁਹਾਡੇ ਆਹ ਚੀਜ਼ਾਂ ਕਾਲੀਆਂ ਪੈ ਚੁੱਕੀਆਂ ਨੇ, ਆਹ ਚੀਜ਼ਾਂ ਕਾਲੀਆਂ ਪੈ ਚੁੱਕੀਆਂ ਨੇ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਜਿਨ੍ਹਾਂ ਦੇ ਪੈਰ ਨਹੀਂ ਸਾਫ਼ ਹੋ ਰਹੇ, ਕੁਝ ਵੀ ਪ੍ਰੋਬਲਮ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਰ ਮਿਲਾਂਗੇ ਜੀ ਨਵੀਂ ਵੀਡੀਓ ਨਾਲ। Bye bye.